ਤੇ ਉਹਨਾਂ ਦੇ ਸਰੀਰ ਦੇ ਲਈ ਤੰਦਰੁਸਤੀ ਹallelujah ਸੋ ਪਰਮੇਸ਼ਵਰ ਦਾ ਬਚਨ ਸਾਨੂੰ ਗੱਲ ਕਰਦਾ ਹੈ ਸਾਡੇ ਨਾਲ ਤੇ ਐਦਾਂ ਦੱਸਦਾ ਆਪਾਂ ਨੂੰ ਇੱਥੇ ਪਰਮੇਸ਼ਵਰ ਆਪਣੇ ਬਚਨ ਦੇ ਰਹੀਂ ਗੱਲ ਕਰ ਰਹੇ ਆ ਅਤੇ ਉਹ ਸਾਨੂੰ ਪੁੱਤਰ ਕਹਿ ਕੇ ਸੰਬੋਧਨ ਕਰ ਰਹੇ ਹਨ ਕਿਉਂਕਿ ਬਚਨ ਵਿੱਚ ਲਿਖਿਆ ਹੈ ਜਿਹੜੇ ਪਰਮੇਸ਼ਵਰ ਦੀ ਇੱਛਾ ਦੇ ਅਨੁਸਾਰ ਚੱਲਦੇ ਆ ਪਰਮੇਸ਼ਵਰ ਨੇ ਉਹਨਾਂ ਨੂੰ ਆਪਣੇ ਧੀਆ ਅਤੇ ਪੁੱਤਰ ਹੋਣ ਦਾ ਅਧਿਕਾਰ ਬਖਸ਼ਿਆ ਹੈ। ਅਰ ਇੱਥੇ ਲਿਖਿਆ ਹੈ, "हे ਮੇਰੇ ਪੁੱਤਰ, ਤੂੰ ਮੇਰੀਆਂ ਗੱਲਾਂ ਧਿਆਨ ਨਾਲ ਸੁਣ।" ਪਰਮੇਸ਼ਵਰ ਸਾਡੇ ਨਾਲ ਕਿੱਦਾਂ ਗੱਲ ਕਰਦੇ ਆ? ਇੱਥੇ ਸਾਡੇ ਨਾਲ ਵਚਨ ਦੇ ਰਾਈ ਗੱਲ ਹੋ ਰਹੀ ਆ। ਤਾਂ ਅਸੀਂ ਕਹਿ ਸਕਦੇ ਕਿ ਪਰਮੇਸ਼ਵਰ ਸਾਨੂੰ ਕਹਿੰਦੇ, "ਮੇਰਾ ਵਚਨ ਜਿਹੜਾ ਆ, ਇਹਦੇ ਵੱਲ ਧਿਆਨ ਦੇ।" ਅਰ ਇਸ ਗੱਲ ਨੂੰ ਧਿਆਨ ਦੇ ਨਾਲ ਸੁਣ ਹਰੇਕ ਉਸ ਗੱਲ ਨੂੰ ਜਿਹੜੀ ਪਰਮੇਸ਼ਵਰ ਦੇ ਵੱਲੋਂ ਮਨੁੱਖਾਂ ਦੇ ਲਈ ਕਹੀ ਗਈ ਆ ਹਰੇਕ ਉਹ ਸ਼ਬਦ ਹਰੇਕ ਉਹ ਵਚਨ ਜਿਹੜਾ ਸਾਡੇ ਲਈ ਪਰਮੇਸ਼ਵਰ ਦੇ ਦੁਆਰਾ ਠਹਿਰਾਇਆ ਗਿਆ ਆ ਕਹਿੰਦਾ ਮੇਰੇ ਵਾਕਾਂ ਉੱਤੇ ਕੰਨ ਲਾ ਜਿਹੜੀਆਂ ਗੱਲਾਂ ਮੈਂ ਕਹਿੰਦਾ ਤੇਰੇ ਨਾਲ ਕਰਦਾ ਆ ਉਹਨਾਂ ਤੇ ਕੰਨ ਲਾ ਕਿਉਂਕਿ ਬਹੁਤ ਵਰੀ ਮਨੁੱਖ ਕੀ ਕਰਦੇ ਆ ਇੱਥੇ ਵੀ ਇਦਾਂ ਹੀ ਆ ਜਿੱਦਾਂ ਹੁਣ ਆਪਾਂ ਬੈਠੇ ਆ ਬਹੁਤ سارے ਲੋਕ ਬੈਠੇ ਆ ਸਰੀਰਕ ਤੌਰ ਤੇ ਇੱਥੇ ਪਰ ਉਹ ਹੈਗੇ ਨਹੀਂ ਅਸਲ 'ਚ ਇੱਥੇ ਹੋ ਸਕਦਾ ਉਹ ਆਪਣੇ ਘਰਾਂ ਨੂੰ ਗਏ ਹੋਣ ਕੋਈ ਨਿਆਣਿਆਂ ਨੂੰ ਸਕੂਲੋਂ ਲੈਣ ਗਿਆ ਹੋ ਸਕਦਾ ਕੋਈ ਕਿਸੇ ਦੇ ਸ਼ੁਹਾਰੇ ਮੰਗਣੇ ਤੇ ਗਿਆ ਹੋ ਸਕਦਾ ਕੋਈ ਅਫਸੋਸ ਕਰਨ ਗਿਆ ਹੋ ਸਕਦਾ ਤਾਂ ਕਿਧਰੇ ਵੀ ਤੁਸੀਂ ਗਏ ਹੋ ਸਕਦੇ ਪਰ ਸਰੀਰ ਇੱਥੇ ਆ ਤੁਸੀਂ ਆਪਣੀ ਸੋਧ ਦੇ ਨਾਲ ਆਪਣੀ ਬੁੱਧ ਦੇ ਨਾਲ ਆਪਣੇ ਮਨ ਦੇ ਨਾਲ ਤੁਸੀਂ ਗੈਰ ਹਾਜ਼ਰ ਆ ਪਰ ਪਰਮੇਸ਼ਵਰ ਦਾ ਵਚਨ ਸਾਨੂੰ ਕਹਿੰਦਾ ਧਿਆਨ ਦਿਓ ਮੇਰੇ ਵਾਕਾਂ ਵੱਲ ਕੰਨ ਲਾਓ ਕਈ ਵਾਰੀ ਇੱਥੇ ਲੋਕੀ ਬੈਠੇ ਹੁੰਦੇ ਉਹਨਾਂ ਨੂੰ ਬਾਅਦ ਦੇ ਵਿੱਚ ਪੁੱਛੋ ਅੱਜ ਕੀ ਵਚਨ ਸੀਗਾ ਉਹ ਕਹਿੰਦੇ ਸਾਨੂੰ ਤਾਂ ਚੇਤਾ ਭੁੱਲ ਗਿਆ ਉਸੇ ਵੇਲੇ ਵਚਨ ਖਤਮ ਹੁੰਦਿਆ ਸਾਰੇ ਪੁੱਛੋ ਕਿ ਅੱਜ ਕੀ ਵਚਨ ਸੀ ਕਿਹੜੀਆਂ ਆਇਤਾਂ ਦੱਸੀਆਂ ਗਈਆਂ ਸੀ ਅੱਜ ਦੇ ਵਚਨ ਦੇ ਵਿੱਚ ਪਰਮੇਸ਼ਵਰ ਦਾ ਆਤਮਾ ਸਾਡੇ ਨਾਲ ਕੀ ਗੱਲ ਕਰ ਰਿਹਾ ਸੀ ਉਨੀ ਕਹਿਣਾ ਸਾਨੂੰ ਚੇਤਾ ਭੁੱਲ ਗਿਆ ਸਾਨੂੰ ਪਤਾ ਹੀ ਨਹੀਂ ਲੱਗਾ ਅੱਛਾ ਇਹ ਗੱਲ ਕਹੀ ਸੀ ਸਾਨੂੰ ਪਤਾ ਹੀ ਨਹੀਂ ਲੱਗਾ ਕਰਕੇ ਉਹ ਐਬਸੈਂਟ ਮਾਈਂਡ ਹੈ ਉਹ ਮਾਨਸਿਕ ਤੌਰ ਤੇ ਗੈਰ ਹਾਜ਼ਰ ਆਇਥੇ ਹਾਜ਼ਰ ਨਹੀਂ ਹੈ ਪਰ ਜੇ ਤੁਸੀਂ ਇੱਥੇ ਹਾਜ਼ਰ ਰਹੋਗੇ ਜੇ ਤੁਸੀਂ ਪਹਿਲਾਂ ਹੀ ਆਪਣੇ ਆਪ ਨੂੰ ਤਿਆਰ ਕਰਦੇ ਆਉਂਗੇ ਘਰੋਂ ਕਿ ਮੈਂ ਜਾਣਾ ਹੈ ਅੱਜ ਪਰਮੇਸ਼ਵਰ ਨੇ ਵਚਨ ਦੇ ਰਾਈ ਮੇਰੇ ਨਾਲ ਗੱਲ ਕਰਨੀ ਆ ਅੱਜ ਦਾ ਵਚਨ ਮੇਰੇ ਲਈ ਹੋਣਾ ਆ ਅੱਜ ਦੇ ਵਚਨ ਵਿੱਚ ਮੇਰੇ ਲਈ ਬਰਕਤ ਹੋਣੀ ਆ ਅੱਜ ਦੇ ਵਚਨ ਚ ਮੇਰੇ ਲਈ ਸ਼ਿਫਾ ਹੋਣੀ ਆ ਪਰਮੇਸ਼ਵਰ ਦੇ ਵਚਨ ਚੋਂ ਕੋਸ਼ਣਾ ਕੋ ਸ਼ਹਿ ਹੋ ਜਾ ਮੈਨੂੰ ਲੱਭਣਾ ਜਿਹਦੇ ਨਾਲ ਮੇਰੇ ਹਾਲਾਤ ਬਦਲ ਜਾਣੇ ਆ ਮੇਰਾ ਟਾਈਮ ਜਿਹੜਾ ਆ ਬਦਲ ਜਾਣਾ ਆ ਤੁਸੀਂ ਦੇਖਿਓ ਸੱਚੀ ਤੁਹਾਡੇ ਨਾਲ ਇਦਾਂ ਹੀ ਹੋਣਾ ਆ ਪਰ ਅਸੀਂ ਸੁੱਤ ਗਲਾਉਂਦੇ ਜੇ ਜਦੋਂ ਆਉਂਦੇ ਆ ਅਸੀਂ ਕੋਈ ਤਿਆਰੀ ਨਹੀਂ ਕੀਤੀ ਹੁੰਦੀ ਕੋਈ ਆਪਣੇ ਮਨ ਨੂੰ ਤਿਆਰ ਨਹੀਂ ਕੀਤਾ ਕੋਈ ਆਪਣੇ ਆਤਮਾ ਨੂੰ ਤਿਆਰ ਨਹੀਂ ਕੀਤਾ ਫਿਰ ਅਸੀਂ ਵਚਨ ਨੂੰ ਜਿਹੜਾ ਆ ਉਹ ਕੇਅਰਲੈਸ ਹੋ ਕੇ ਸੁਣਦੇ ਹਾਂ ਬੇ ਧਿਆਨ ਹੋ ਕੇ ਸੁਣਦੇ ਹਾਂ ਇਸ ਲਈ ਸਾਨੂੰ ਵਚਨ ਚੇਤੇ ਨਹੀਂ ਰਹਿੰਦਾ ਤਾਂ ਹੀ ਤਾਂ ਪਰਮੇਸ਼ਵਰ ਆਪਣੇ ਵਚਨ ਦੇ ਰਹੀ ਕਹਿੰਦੇ ਧਿਆਨ ਦੇ ਚਿੱਤ ਲਾ ਮੇਰੀਆਂ ਗੱਲਾਂ ਵੱਲ ਨੂੰ ਕੰਨ ਵੀ ਲਾ ਮੇਰੀਆਂ ਗੱਲਾਂ ਵੰਨੂ ਕਿਉਂਕਿ ਕੰਨਾਂ ਦੇ ਰਹੀਏ ਸਾਡੇ ਮਨ ਦੇ ਵਿੱਚ ਉਤਰਦੀਆਂ ਆ। ਆ ਕਹਿੰਦਾ ਉਹਨਾਂ ਨੂੰ ਆਪਣੀਆਂ ਅੱਖਾਂ ਤੋਂ ਪਰੋਖੇ ਨਾ ਹੋਣ ਦੇ। ਆਪਣੇ ਮਨ ਵਿੱਚ ਉਹਨਾਂ ਨੂੰ ਸਾंभ ਕੇ ਰੱਖ। ਸਾਡੀਆਂ ਅੱਖਾਂ ਤੋਂ ਪਰੋਖੇ ਨਹੀਂ ਹੋਣੀਆਂ ਚਾਹੀਦੀਆਂ ਪਰਮੇਸ਼ਵਰ ਦੀਆਂ ਗੱਲਾਂ। ਜਦੋਂ ਵੀ ਅਸੀਂ ਕੋਈ ਵੀ ਕੰਮ ਕਰਨ ਲੱਗੀਏ ਸਾਡੀਆਂ ਅੱਖਾਂ ਦੇ ਅੱਗੇ ਪਰਮੇਸ਼ਵਰ ਦਾ ਵਚਨ ਹੋਏ ਕਿ ਜਿਹੜਾ ਕੰਮ ਮੈਂ ਕਰਨ ਲੱਗਾ ਇਹ ਪਰਮੇਸ਼ਵਰ ਨੂੰ ਪਸੰਦ ਆਊਗਾ। ਕਿਤੇ ਇਦਾਂ ਨਾ ਹੋਏ ਮੇਰਾ ਇਹ ਵਾਲਾ ਕੰਮ ਪਰਮੇਸ਼ਵਰ ਤੋਂ ਮੈਨੂੰ ਦੂਰ ਕਰ ਦੇਵੇ ਤਾਂ ਪਰਮੇਸ਼ਵਰ ਦਾ ਵਚਨ ਸਾਡੀਆਂ ਅੱਖਾਂ ਦੇ ਸਾਹਮਣੇ ਰਹੇ ਜੇ ਅਸੀਂ ਵਚਨ ਨੂੰ ਪੜ੍ਹਦੇ ਹੋਵਾਂਗੇ ਸੁਣਦੇ ਹੋਵਾਂਗੇ ਤਾਂ ਹੀ ਵਚਨ ਸਾਡੀਆਂ ਅੱਖਾਂ ਸਾਹਮਣੇ ਰਹਿਣਾ ਫਿਰ ਸਾਨੂੰ ਚੇਤੇ ਆਉਂਦਾ ਰਹਿਣਾ ਨਹੀਂ ਇਦਾਂ ਨਹੀਂ ਕਰਨਾ ਵਚਨ ਵਿੱਚ ਇਦਾਂ ਲਿਖਿਆ ਆ ਕਿਸੇ ਦਾ ਮਾੜਾ ਨਹੀਂ ਕਰਨਾ ਚੁਗਲੀ ਕਰਨ ਨੂੰ ਦਿਲ ਕਰਨਾ ਆ ਪਰ ਵਚਨ ਚੇਤੇ ਆ ਜਣਾ ਵਚਨ 'ਚ ਲਿਖਿਆ ਚੁਗਲੀਆਂ ਨਹੀਂ ਕਰੀਦੀਆਂ ਉਹ ਅੱਖਾਂ ਦੇ ਸਾਹਮਣੇ ਆ ਜਣਾ ਮਨ ਦੀਆਂ ਅੱਖਾਂ ਦੇ ਸਾਹਮਣੇ ਆ ਜਣਾ ਕਿੰਨਾ ਮੇਰਾ ਜਿਹੜਾ ਬਚਨ ਆ ਤੂੰ ਆਪਣੀਆਂ ਅੱਖਾਂ ਤੋਂ ਪਰੋਖੇ ਨਾ ਹੋਣ ਦੇ ਪਰੇ ਨਾ ਹੋਣ ਦੇ ਆਪਣੇ ਮਨ ਚ ਉਹਨੂੰ ਸਾਹਮਣੇ ਰੱਖ ਤੁਹਾਡੇ ਮਨ ਦੇ ਵਿੱਚ ਉਹ ਹੋਣਾ ਚਾਹੀਦਾ ਇਹ ਨਹੀਂ ਮੈਨੂੰ ਭੁੱਲ ਗਿਆ ਮੈਨੂੰ ਨਹੀਂ ਪਤਾ ਕਈ ਲੋਕੀ ਅਨਪੜ੍ਹ ਹੋਣ ਦਾ ਬਹੁਤ ਬਹਾਨਾ ਬਣਾਉਂਦੇ ਆ ਅਨਪੜ੍ਹ ਹੋ ਕੇ ਉਹਨਾਂ ਨੂੰ ਚੇਤੇ ਰਹਿ ਜਾਂਦਾ ਆ ਵੀ ਕੌਣ ਲੜਿਆ ਸੀਗਾ ਉਹਨਾਂ ਨੂੰ ਚੇਤੇ ਰਹਿਣ ਦਾ ਗਾਲਾਂ ਕਿੰਨੇ ਦਿੱਤੀਆਂ ਸੀ ਉਹਨਾਂ ਨੂੰ ਚੇਤੇ ਰਹਿਣ ਦਾ ਸਗਨ ਕੌਣ ਕਿੰਨਾ ਦੇ ਕੇ ਗਿਆ ਸੀ ਪਰ ਉਹਨਾਂ ਨੂੰ ਵਚਨ ਚੇਤੇ ਭੁੱਲ ਜਾਂਦਾ ਪ੍ਰਾਰਥਨਾ ਕਰਨ ਦਾ ਉਹਨਾਂ ਨੂੰ ਜਾਚ ਨਹੀਂ ਆਉਂਦੀ ਉਹਨਾਂ ਨੂੰ ਪ੍ਰਾਰਥਨਾ ਕਰਨ ਦੀ ਕਰਕੇ ਉਹ ਕਹਿ ਦਿੰਦੇ ਅਸੀਂ ਅਨਪੜ੍ਹ ਆ ਚੁਗਲੀਆਂ ਅਨਪੜ੍ਹ ਹੋ ਕੇ ਕਰ ਸਕਦੇ ਹਾਂ ਝੂਠ ਅਨਪੜ੍ਹ ਹੋ ਕੇ ਬੋਲ ਸਕਦੇ ਹਾਂ ਬਾਕੀ ਸਾਰੀਆਂ ਚੀਜ਼ਾਂ ਅਨਪੜ੍ਹ ਹੋ ਕੇ ਹੋ ਜਾਂਦੀਆਂ ਨੇ ਰਿਸ਼ਤੇਦਾਰੀਆਂ ਨਜੇਠ ਹੋ ਜਾਂਦੀਆਂ ਅਫਸੋਸ ਕਰ ਹੋ ਜਾਂਦੇ ਵਧਾਈਆਂ ਦੇ ਹੋ ਜਾਂਦੀਆਂ ਪਰ ਅਨਪੜ ਹੋ ਕੇ ਪ੍ਰਾਰਥਨਾ ਨਹੀਂ ਕਰੋਂਗੇ ਤਾਂ ਐਵੇਂ ਦੇ ਐਕਸਕਿਊਜ਼ ਬਣਾਉਣੇ ਬੰਦ ਕਰੋ ਐਵੇਂ ਕਿਵੇਂ ਦੇ ਬਹਾਨੇ ਲਾਉਣੇ ਬੰਦ ਕਰੋ ਪ੍ਰਾਰਥਨਾ ਹੈ ਕਿ ਪਰਮੇਸ਼ਵਰ ਦੇ ਨਾਲ ਤੁਸੀਂ ਗੱਲ ਹੀ ਤਾਂ ਕਰਨੀ ਆ ਪਰਮੇਸ਼ਰ ਨੂੰ ਹਾਜ਼ਰ ਨਾਜ਼ਰ ਸਮਝ ਕੇ ਉਹਦੀ ਹਜ਼ੂਰੀ ਦੇ ਵਿੱਚ ਬੈਠ ਕੇ ਆਪਣੇ ਦਿਲ ਦੀਆਂ ਗੱਲਾਂ ਹੀ ਤਾਂ ਉਹਦੇ ਨਾਲ ਕਰਨੀਆਂ ਉਸੇ ਨੂੰ ਹੀ ਤਾਂ ਪ੍ਰਾਰਥਨਾ ਕਹਿੰਦੇ ਆ ਜੋ ਕੁਝ ਪਰਮੇਸ਼ਵਰ ਨੇ ਤੁਹਾਡੇ ਲਈ ਕੀਤਾ ਉਹਦਾ ਸ਼ੁਕਰੀਆ ਅਦਾ ਕਰਨਾ ਔਰ ਜੋ ਕੁਝ ਤੁਸੀਂ ਪਰਮੇਸ਼ਵਰ ਦੇ ਕੋਲੋਂ ਚਾਹੁੰਦੇ ਹੋ ਉਸ ਵਿਸ਼ੇ ਵਿੱਚ ਗੱਲ ਕਰਨੀ ਆਪਣੇ ਜੀਵਨ ਦੇ ਸੁਧਾਰ ਦੇ ਵਿਸ਼ੇ ਵਿੱਚ ਗੱਲ ਕਰਨੀ ਆਪਣੇ ਗੁਨਾਹਾਂ ਤੋਂ छुटकारे ਦੇ ਵਿਸ਼ੇ ਵਿੱਚ ਗੱਲ ਕਰਨੀ ਆਪਣੀਆਂ ਬਿਮਾਰੀਆਂ ਤੋਂ छुटकारे ਦੇ ਵਿਸ਼ੇ ਵਿੱਚ ਗੱਲ ਕਰਨੀ ਆਪਣੇ ਬੱਚਿਆਂ ਦੇ ਬਾਰੇ ਵਿੱਚ ਪਰਮੇਸ਼ਵਰ ਨਾਲ ਗੱਲ ਕਰਨੀ ਆਪਣੇ ਪਰਿਵਾਰ ਦੇ ਬਾਰੇ ਵਿੱਚ ਗੱਲ ਕਰਨੀ ਔਰ ਪਰਮੇਸ਼ਵਰ ਨੂੰ ਮहिमा ਆਦਰ ਦੇਣਾ ਇਹੀ ਤਾਂ ਪ੍ਰਾਰਥਨਾ ਹੈ ਕਿ ਔਖਾ ਕੰਮ ਆਏ ਦੇ ਵਿੱਚ ਕੋਈ ਵੀ ਤਾਂ ਔਖਾ ਕੰਮ ਨਹੀਂ ਆ ਪਰਮੇਸ਼ਵਰ ਦੇ ਚੇਲੇ ਕਿਹੜੇ ਯੂਨੀਵਰਸਿਟੀਆਂ ਨੂੰ ਜਾਂਦੇ ਸੀਗੇ ਪਰ ਆਤਮਾ ਉਹਨਾਂ ਨੂੰ ਸਿਖਾਉਂਦਾ ਸੀ ਔਰ ਉਹਨਾਂ ਨੇ ਪ੍ਰਭੂ ਯਿਸੂ ਮਸੀਹ ਦਾ ਜੀਵਨ ਨੂੰ ਦੇਖ ਕੇ ਸਿੱਖਿਆ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਸਾਡੇ ਅਸੀਂ ਕਿਹੜਾ ਪ੍ਰਭੂ ਯਿਸੂ ਮਸੀਹ ਜੀ ਨੂੰ ਦੇਖਿਆ ਕਿ ਅਸੀਂ ਸਿੱਖੀਏ ਪਰ ਉਹ ਜਿੰਦਾ ਹੈ ਪਵਿੱਤਰ ਬਾਈਬਲ ਦੇ ਵਿੱਚ ਵਚਨ ਦੇ ਰਾਹੀਂ ਅਸੀਂ ਦੇਖ ਸਕਦੇ ਹਾਂ ਪ੍ਰਭੂ ਯਿਸੂ ਮਸੀਹ ਨੂੰ ਉਜਿੰਦਾ ਆ ਆਪਣੇ ਕੰਮਾਂ ਦੇ ਰਾਈ ਅਸੀਂ ਦੇਖ ਸਕਦੇ ਪ੍ਰਭੂ ਯਿਸੂ ਮਸੀਹ ਜੀ ਨੂੰ ਬਸ ਦੇਖਣ ਵਾਲੀਆਂ ਅੱਖਾਂ ਨੂੰ ਖੋਲੋ ਦੇਖਣ ਦੀ ਕੋਸ਼ਿਸ਼ ਕਰੋ ਦੇਖਣ ਦਾ ਮਨ ਤਾਂ ਤਿਆਰ ਕਰੋ ਤਾਂ ਫਿਰ ਤੁਹਾਨੂੰ ਨਜ਼ਰ ਵੀ ਆਉਣਾ ਸ਼ੁਰੂ ਹੋ ਜਾਣਾ ਤੁਹਾਡੇ ਨਾਲ ਉਹਨੇ ਗੱਲਾਂ ਵੀ ਕਰਨੀਆਂ ਸ਼ੁਰੂ ਕਰ ਦੇਣੀਆਂ ਜੇ ਤੁਹਾਡਾ ਮਨ ਹੀ ਨਾ ਹੋਵੇ ਕਿਸੇ ਨੂੰ ਬੁਲਾਉਣ ਦਾ ਤੁਹਾਡਾ ਮਨ ਹੀ ਨਾ ਹੋਵੇ ਕਿਸੇ ਨਾਲ ਗੱਲ ਕਰਨ ਦਾ ਫਿਰ ਐਵੇਂ ਕੋਈ ਤੁਹਾਡੇ ਨਾਲ ਕਿੱਦਾਂ ਗੱਲ ਕਰ ਲੂਗਾ ਤੁਸੀਂ ਇੱਕ ਬੱਸ ਦੇ ਵਿੱਚ ਵੀ ਜਾਓ ਨਾਲ ਬੈਠਾ ਜੇ ਤੁਹਾਨੂੰ ਬੁਲਾਵੇ ਨਾ ਤੁਸੀਂ ਬੋਲਦੇ ਆ ਸਾਰੀ ਬਾਟੇ ਤੁਸੀਂ ਚੁੱਪ ਕਰਕੇ ਆ ਜੰਨੇ ਆ ਕਿਉਂ ਕਰਕੇ ਉਹਨੇ ਤੁਹਾਨੂੰ ਬੁਲਾਇਆ ਨਹੀਂ ਅਗਰ ਤੁਸੀਂ ਇੱਕ ਇਨਸਾਨ ਹੋ ਕੇ ਇਦਾਂ ਰੱਖਦੇ ਆ ਬਈ ਮੈਨੂੰ ਨਹੀਂ ਬੁਲਾਇਆ ਨਹੀਂ ਆ ਤੇ ਮੈਂ ਕਹਾਂ ਤੇ ਐਵੇਂ ਬੋਲਾਂ ਮੈਂ ਉਹਨੂੰ ਜਾਣਦਾ ਨਹੀਂ ਸਿਆਣਦਾ ਨਹੀਂ ਮੈਂ ਕਹਾਂ ਤੇ ਉਹਦੇ ਨਾਲ ਗੱਲਾਂ ਕਰਾਂ ਤਾਂ ਉਹ ਤਾਂ ਪਰਮੇਸ਼ਵਰ ਆ ਉਹ ਤਾਂ ਮੁਕਤੀ ਦਾਤਾ ਆ ਬਲਾਓ ਉਹਨੂੰ ਉਹਨੇ ਤਾਂ ਤੁਹਾਡੇ ਲਈ ਜਾਨ ਦਿੱਤੀ ਆ ਉਹਨੇ ਤਾਂ ਬਲੀਦਾਨ ਹੋਇਆ ਏ ਉਹ ਤੁਹਾਡੇ ਲਈ ਤੁਹਾਡੇ ਗੁਨਾਹਾਂ ਨੂੰ ਉਹਨੇ ਆਪਣੇ ਉੱਤੇ ਚੁੱਕਿਆ ਆ ਸਾਡਾ ਫਰਜ਼ ਬਣਦਾ ਉਹਦੇ ਨਾਲ ਗੱਲਾਂ ਕਰਨਾ ਸਾਡਾ ਫਰਜ਼ ਬਣਦਾ ਉਹਦੇ ਨਾਲ ਸਮਾਬਤਿਤ ਕਰਨਾ ਔਰ ਇਹੀ ਸਾਨੂੰ ਵਚਨ ਕਹਿੰਦਾ ਏ ਇਹੀ ਚੀਜ਼ਾਂ ਕਰਨ ਦੇ ਲਈ ਸਾਨੂੰ ਵਚਨ ਕਹਿੰਦਾ ਕਹਿੰਦਾ ਆਪਣੇ ਮਨ ਵਿੱਚ ਉਹਨੂੰ ਸਾंभ ਕੇ ਰੱਖ ਕਹਿੰਦਾ ਜਿਨ੍ਹਾਂ ਨੂੰ ਉਹ ਪ੍ਰਾਪਤ ਹੁੰਦੀਆਂ ਉਹਨਾਂ ਲਈ ਜੀਉਣ ਹਨ ਜਿਨ੍ਹਾਂ ਨੂੰ ਪਰਮੇਸ਼ਵਰ ਦੀਆਂ ਗੱਲਾਂ ਪ੍ਰਾਪਤ ਹੁੰਦੀਆਂ ਆ ਜਿਨ੍ਹਾਂ ਨੂੰ ਪਰਮੇਸ਼ਵਰ ਦੇ ਵਚਨ ਪ੍ਰਾਪਤ ਹੁੰਦੇ ਆ ਜਿਹੜੇ ਪਰਮੇਸ਼ਵਰ ਦੇ ਵਚਨ ਨੂੰ ਸੁਣਦੇ ਆ ਕਹਿੰਦਾ ਉਹਨਾਂ ਦੇ ਲਈ ਇਹ ਜਿਉਣ ਆ ਜੀਵਨ ਹੈ ਉਹਨਾਂ ਦੇ ਲਈ ਇਹ ਇਸ ਲਈ ਬਹੁਤ ਜ਼ਰੂਰੀ ਆ ਕਿ ਅਸੀਂ ਪਰਮੇਸ਼ਵਰ ਦੀਆਂ ਗੱਲਾਂ ਜਿਹੜੀਆਂ ਅਸੀਂ ਵਚਨ ਦੁਆਰਾ ਸੁਣਦੇ ਆ ਜਿਹੜੇ ਅਸੀਂ ਜਿੱਦਾਂ ਤੁਸੀਂ ਬੈਠੇ ਆ ਅੱਜ ਜੋ ਸਰਮਨ ਹੋ ਰਿਹਾ ਆ ਇਹ ਕਿਸੇ ਮਨੁੱਖ ਦੀਆਂ ਗੱਲਾਂ ਨਹੀਂ ਆ ਪਰਮੇਸ਼ਵਰ ਦੇ ਵਚਨ ਦੀਆਂ ਗੱਲਾਂ ਆ ਇਹਨਾਂ ਨੂੰ ਤੁਸੀਂ ਸੁਣਨਾ ਇੱਕ ਕਰਮਾ ਵਾਲਿਆਂ ਨੂੰ ਪ੍ਰਾਪਤ ਹੁੰਦੀਆਂ ਆ ਇਹ ਇਹ ਪਰਮੇਸ਼ਵਰ ਦੀ ਜਿਨ੍ਹਾਂ ਦੇ ਉੱਤੇ ਕਿਰਪਾ ਆ ਉਹਨਾਂ ਨੂੰ ਪ੍ਰਾਪਤ ਹੁੰਦੀਆਂ ਔਰ ਇਹਨਾਂ ਦੇ ਵਿੱਚ ਵੱਡਾ ਜੀਵਨ ਆ ਕਿੰਨਾ ਇਹਨਾਂ ਦੇ ਵਿੱਚ ਜਿਉਣਾ ਤੇ ਉਹਨਾਂ ਦੇ ਸਰੀਰ ਲਈ ਤੰਦਰੁਸਤੀ ਆ ਜਿਹੜੇ ਇਹਨਾਂ ਸ਼ਬਦਾਂ ਨੂੰ ਜਿਹੜੇ ਪਰਮੇਸ਼ਰ ਦੇ ਵਚਨਾਂ ਨੂੰ ਆਪਣੇ ਮਨ ਦੇ ਅੰਦਰ ਸਾਂਭ ਕੇ ਰੱਖ ਲੈਂਦੇ ਆ ਉਹਨਾਂ ਦੇ ਲਈ ਇਹ ਜੀਵਨ ਬਣ ਜਾਂਦੀਆਂ ਕਿਉਂਕਿ ਫਿਰ ਉਹਨਾਂ ਨੂੰ ਸਮਝ ਆ ਜਾਂਦੀ ਪਰਮੇਸ਼ਰ ਨੇ ਸਾਡੇ ਨਾਲ ਕੀ ਵਾਅਦੇ ਕੀਤੇ ਆ ਪਰਮੇਸ਼ਰ ਨੇ ਸਾਨੂੰ ਕਿੱਦਾਂ ਜੀਉਣ ਦਾ ਢੰਗ ਸਿਖਾਇਆ ਜਦੋਂ ਅਸੀਂ ਪਰਮੇਸ਼ਰ ਦੇ ਵਚਨ ਦੇ ਅਨੁਸਾਰ ਜੀਣਾ ਸ਼ੁਰੂ ਕਰਤਾ ਪਰਮੇਸ਼ਰ ਦੇ ਵਚਨ ਦੇ ਅਨੁਸਾਰ ਅਸੀਂ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਪਰਮੇਸ਼ਰ ਦੇ ਵਚਨ ਦੇ ਅਨੁਸਾਰ ਅਸੀਂ ਪਰਮੇਸ਼ਰ ਦੇ ਨਾਲ ਸਮਾਂ ਬਿਤਾਉਣਾ ਸ਼ੁਰੂ ਕਰ ਦਿੱਤਾ ਤਕੀ ਹੋਣਾ ਕਹਿੰਦਾ ਉਹਨਾਂ ਦੇ ਸਰੀਰ ਲਈ ਤੰਦਰੁਸਤੀ ਆ ਅਸੀਂ ਫੇ ਤੰਦਰੁਸਤ ਹੋ ਜਾਣਾ ਇਹ ਸ਼ਿਫਾ ਲੈਣ ਦਾ ਤਰੀਕਾ ਆ ਜਿਹੜੇ ਬਿਮਾਰ ਆ ਚਾਹੇ ਉਹ ਮਾਨਸਿਕ ਤੌਰ ਤੇ ਬਿਮਾਰ ਆ ਚਾਹੇ ਉਹ ਸਰੀਰਕ ਤੌਰ ਤੇ ਬਿਮਾਰ ਆ ਜਾਂ ਭਾਵਨਾਤਮਕ ਤੌਰ ਤੇ ਬਿਮਾਰ ਆ ਕਈ ਵਿਚਾਰ ਕਈਆਂ ਦੇ ਬਿਮਾਰੀ ਵਾਲੇ ਆ ਕਿ ਉਹ ਉਹਨਾਂ ਦੇ ਰਿਪੋਰਟਸ ਵਿੱਚ ਕੁਝ ਵੀ ਨਹੀਂ ਆਉਂਦਾ ਡਾਕਟਰਸ ਨੂੰ ਟੈਸਟ ਕਰਾਉਂਦੇ ਕੋਈ ਬਿਮਾਰੀ ਨਹੀਂ ਆਉਂਦੀ ਉਹਨਾਂ ਦੀਆਂ ਰਿਪੋਰਟਾਂ ਦੇ ਵਿੱਚ ਉਹ ਕਹਿੰਦੇ ਨਹੀਂ ਮੈਂ ਬਿਮਾਰ ਆ ਮੇਤੋਂ ਉੱਠ ਨਹੀਂ ਹੁੰਦਾ ਮੇਤੋਂ ਤੋਰ ਨਹੀਂ ਹੁੰਦਾ ਰਿਪੋਰਟਾਂ ਕੁਛ ਨਹੀਂ ਕਹਿ ਰਹੀਆਂ ਰਿਪੋਰਟਸ ਬਿਲਕੁਲ ਨਾਰਮਲ ਆ ਰਹੀਆਂ ਕਹਿੰਦੇ ਸਾਡਾ ਮਨ ਖੋਸ਼ ਨਹੀਂ ਹੁੰਦਾ ਨਿਆਣੇ ਉਹਨਾਂ ਦੇ ਸਾਹਮਣੇ ਭਾਵੇਂ ਨੱਚਣ ਦੇ ਹੋਣ ਭਾਵੇਂ ਉਹਨਾਂ ਦੇ ਸਾਹਮਣੇ ਹਾਸੇ ਵਾਲੀਆਂ ਗੱਲਾਂ ਹੁੰਦੀਆਂ ਹੋਣ ਭਾਵੇਂ ਖੁਸ਼ੀ ਵਾਲਾ ਮਾਹੌਲ ਹੋਵੇ ਉਹਨਾਂ ਦਾ ਮੂੰਹ ਸੁੰਗੜਿਆ ਹੀ ਹੁੰਦਾ ਆ ਉਹਨਾਂ ਨੂੰ ਕੋਈ ਖੁਸ਼ੀ ਨਹੀਂ ਮਹਿਸੂਸ ਹੁੰਦੀ ਕਹਿੰਦੇ ਅਸੀਂ ਠੀਕ ਨਹੀਂ ਆ ਮੈਨੂੰ ਚੰਗਾ ਜਿਹਾ ਨਹੀਂ ਮਹਿਸੂਸ ਹੁੰਦਾ ਕਿਉਂ ਕਿ ਉਹਨਾਂ ਦਾ ਮਨ ਖਾਲੀ ਆ ਉਹਨਾਂ ਦੇ ਮਨ ਦੇ ਅੰਦਰ ਪਰਮੇਸ਼ਵਰ ਦਾ ਵਚਨ ਨਹੀਂ ਆ ਉਹਨਾਂ ਦੇ ਮਨ ਦੇ ਅੰਦਰ ਜੀਵਨ ਵਾਲਾ ਵਚਨ ਨਹੀਂ ਆ ਪਰ ਜੇ ਉਹਨਾਂ ਦੇ ਮਨ ਦੇ ਅੰਦਰ ਜੀਵਨ ਵਾਲਾ ਵਚਨ ਆ ਜਾਊਗਾ ਜੀਵਨ ਵਾਲੀਆਂ ਗੱਲਾਂ ਆ ਜੂਗੀਆਂ ਪਰਮੇਸ਼ਵਰ ਦਾ ਸ਼ਬਦ ਉਹਨਾਂ ਦੇ ਮਨ ਦੇ ਅੰਦਰ ਆ ਜਾਊਗਾ ਉਹਨਾਂ ਨੂੰ ਤੰਦਰੁਸਤੀ ਮਿਲ ਜਾਣੀ ਆ ਉਹਨਾਂ ਨੇ ਐਨ ਤੰਦਰੁਸਤ ਹੋ ਜਾਣਾ ਹੈ ਤੁਸੀਂ ਇਸ ਚੀਜ਼ ਨੂੰ ਆਪਣੇ ਜੀਵਨ ਦੇ ਵਿੱਚ ਪ੍ਰੈਕਟੀਕਲ ਕਰਕੇ ਦੇਖ ਸਕਦੇ ਹੋ ਜੇ ਤੁਸੀਂ ਬਿਮਾਰੀ ਦੇ ਵਿੱਚ ਆ ਤੁਸੀਂ ਪਰਮੇਸ਼ਵਰ ਦੇ ਵਚਨ ਨੂੰ ਜਿਆਦਾ ਜਿਆਦਾ ਸੁਣਨਾ ਸ਼ੁਰੂ ਕਰੋ ਅਰ ਪਰਮੇਸ਼ਵਰ ਦੇ ਵਚਨ ਨੂੰ ਸੁਣਨ ਦੇ ਬਾਅਦ ਦੇ ਵਿੱਚ ਆਪਣੇ ਮਨ ਦੇ ਵਿੱਚ ਮੈਡੀਟੇਟ ਕਰਨਾ ਸ਼ੁਰੂ ਕਰੋ ਉਹਨੂੰ ਚੇਤੇ ਰੱਖਣਾ ਸ਼ੁਰੂ ਕਰੋ ਉਹਨੂੰ ਧਿਆਨ ਵਿੱਚ ਲਿਆਉਣਾ ਸ਼ੁਰੂ ਕਰੋ ਅਰ ਹੀਲਿੰਗ ਵਾਲੀਆਂ ਵਰਡਸਿਸ ਨੂੰ ਬੋਲਣਾ ਸ਼ੁਰੂ ਕਰੋ ਕਿ ਪ੍ਰਭੂ ਯਿਸੂ ਮਸੀਹ ਦੇ ਮਾਰ ਖਾਨ ਦੇ ਵਸੀਲੇ ਨਾਲ ਮੈਂ ਚੰਗਾ ਕੀਤਾ ਗਿਆ ਹਾਂ ਉਹਦੇ ਲਹੂ ਵਹਾਉਣ ਦੇ ਨਾਲ ਮੇਰੇ ਪਾਪ ਧੋਤੇ ਗਏ ਆ ਪ੍ਰਭੂ ਯਿਸੂ ਮਸੀਹ ਮੇਰੇ ਲਈ ਬਲੀਦਾਨ ਹੋਏ ਆ ਪ੍ਰਭੂ ਨੇ ਕਿਹਾ ਮੈਂ ਤੈਨੂੰ ਚੰਗਿਆਂ ਕਰਾਂਗਾ ਜਦੋਂ ਤੁਸੀਂ ਇਦਾਂ ਦੇ ਵਰਡਸ ਨੂੰ ਬੋਲਣਾ ਹੈ ਦਿਲ ਤੋਂ ਬੋਲਣਾ ਹੈ ਤੁਹਾਡੀ ਹੀਲਿੰਗ ਸਟਾਰਟ ਹੋ ਜਾਣੀ ਆ ਫਿਰ ਉਹ ਚਾਹੇ ਮਾਨਸਿਕ ਹੋਏ ਚਾਹੇ ਸਰੀਰਕ ਹੋਏ ਚਾਹੇ ਭਾਵਨਾਤਮਕ ਤੌਰ ਤੇ ਹੋਏ ਇਹ ਇੱਕ ਰਸਤਾ ਆ ਹੀਲਿੰਗ ਨੂੰ ਲੈਣ ਦਾ ਡਿਲੀਵਰੈਂਸ ਨੂੰ ਲੈਣ ਦਾ ਔਰ ਪਰਮੇਸ਼ਵਰ ਦੇ ਵਚਨ ਦੇ ਬਿਨਾ ਔਰ ਪਰਮੇਸ਼ਵਰ ਦੇ ਦੱਸੇ ਹੋਏ ਰਾਹ ਦੇ ਬਿਨਾ ਤੁਸੀਂ छुटਕਾਰਾ ਨਹੀਂ ਪ੍ਰਾਪਤ ਕਰ ਸਕਦੇ ਇਸ ਗੱਲ ਨੂੰ ਆਪਣੇ ਮਨ ਦੇ ਵਿੱਚ ਪੱਕਾ ਕਰ ਲਓ ਅਸੀਂ ਦੇਖਦੇ ਹਾਂ ਜ਼ਬੂਰਾਂ ਦੀ ਪੋਥੀ ਉਹਦਾ 41 ਨੰਬਰ ਅਧਿਆਇ ਔਰ ਉਹਦੀ 1 ਤੋਂ 3 ਨੰਬਰ ਪੰਕਤੀ ਵਿੱਚ ਇਦਾਂ ਲਿਖਿਆ ਕਹਿੰਦਾ ਧੰਨ ਹੈ ਉਹ ਜਿਹੜਾ ਗਰੀਬ ਦੀ ਸੁਧ ਲੈਂਦਾ ਹੈ ਯਹਵਾ ਉਹਨੂੰ ਬੁਰੀਆਈ ਦੇ ਵੇਲੇ ਛੁੜਾਵੇਗਾ ਯਹਵਾ ਉਹਦੀ ਪਾਲਣਾ ਕਰੇਗਾ ਅਤੇ ਉਹਨੂੰ ਜਿਉਂਦਿਆਂ ਰੱਖੇਗਾ ਅਤੇ ਉਹ ਧਰਤੀ ਉੱਤੇ ਧੰਨ ਹੋਵੇਗਾ ਤੂੰ ਉਹਨੂੰ ਉਹਦੇ ਵੈਰੀਆਂ ਦੀ ਇੱਛਾ ਉੱਤੇ ਨਾ ਛੱਡੇਗਾ ਯਹਵਾ ਉਹਦੀ ਮਾਨਦਗੀ ਦੇ ਮੰਜੇ ਉੱਤੇ ਉਹਨੂੰ ਸੰਭਾਲੇਗਾ ਤੂੰ ਉਹਦੀ ਬਿਮਾਰੀ ਦੇ ਵੇਲੇ ਉਹਦਾ ਸਾਰਾ ਬਿਸਤਰਾ ਉਲਟਾ ਕੇ ਵਿਛਾਵੇਂਗਾ ਆਮੀਨ ਸੋ ਇੱਥੇ ਫੇਰ ਤੋਂ ਸਾਨੂੰ ਚੰਗਿਆਈ ਲੈਣ ਦਾ ਇੱਕ ਰਾਹ ਪਰ ਦੱਸਦਾ ਹੈ ਪਰਮੇਸ਼ਵਰ ਜੀ ਦਾ ਬਚਨ ਅਰ ਚੰਗਿਆਈ ਲੈਣ ਦਾ ਇੱਥੇ ਰਾਹ ਕੀ ਦੱਸਿਆ ਗਿਆ ਕਹਿੰਦਾ ਧੰਨ ਹੈ ਉਹ ਜਿਹੜਾ ਗਰੀਬ ਦੀ ਸੋਧ ਲੈਂਦਾ ਹੈ ਪਰਮੇਸ਼ਵਰ ਦਾ ਬਚਨ ਸਾਨੂੰ ਕਹਿੰਦਾ ਕਿ ਜਿਹੜਾ ਗਰੀਬ ਦੀ ਸੋਧ ਲੈਂਦਾ ਗਰੀਬ ਦਾ ਹਾਲਚਲ ਪੁੱਛਦਾ ਆ ਉਹਦੀ ਮਦਦ ਕਰਦਾ ਆ ਉਹਦੀ ਜ਼ਰੂਰਤ ਨੂੰ ਪੂਰਿਆ ਕਰਦਾ ਆ ਕਹਿੰਦਾ ਉਹ ਧਾਨਿਆ ਪਰਮੇਸ਼ਰ ਦੀ ਨਜ਼ਰ ਦੇ ਵਿੱਚ ਉਹ ਬੜਿਆਈ ਦੇ ਯੋਗ ਆ ਕਹਿੰਦਾ ਯਹੋਵਾ ਉਹਨੂੰ ਬੁਰੀਾਈ ਦੇ ਵੇਲੇ छुड़ाਵੇਗਾ ਜੇ ਇਸ ਵੇਲੇ ਭਲਾਈ ਕਰਨ ਵਾਲੇ ਮਨੁੱਖ ਦੇ ਉੱਤੇ ਬੁਰੀਾਈ ਆਵੇ ਪਰਮੇਸ਼ਰ ਉਹਨੂੰ ਛੁਡਾਲੂਗਾ ਕਿਹੜੇ ਮਨੁੱਖ ਨੂੰ ਜਿਹੜਾ ਗਰੀਬ ਦੀ ਮਦਦ ਕਰਦਾ ਹੋਏ ਆਪਾਂ ਨੂੰ ਪਰਮੇਸ਼ਰ ਨੇ ਬਹੁਤ ਬਰਕਤਾਂ ਦਿੱਤੀਆਂ ਕਈ ਲੋਕ ਆ ਉਹਨਾਂ ਦੇ ਕੋਲ ਸਭ ਕੁਝ ਆ ਫੇਰ ਵੀ ਉਹ ਮਰੂ ਮਰੂ ਕਰਦੇ ਰਹਿੰਦੇ ਆ ਫੇਰ ਵੀ ਕਹਿੰਦੇ ਸਾਥੋਂ ਕੁਝ ਨਹੀਂ ਹੈਗਾ ਸਾਡੇ ਕੋਲ ਖਾਣ ਨੂੰ ਚੰਗਾ ਹੈ ਨਹੀਂ ਸਾਡੇ ਕੋਲ ਪਾਉਣ ਨੂੰ ਚੰਗਾ ਹੈ ਨਹੀਂ ਹਾਲਾਂਕਿ ਪਰਮੇਸ਼ਵਰ ਦਾ ਦਿੱਤਾ ਉਹਨਾਂ ਕੋਲ ਸਾਰਾ ਕੁਝ ਆ ਪਰ ਉਹ ਨਾ ਸ਼ੁਕਰੇ ਆ ਅ ਜਦੋਂ ਕਹਿੰਦੇ ਰਹਿੰਦੇ ਸਾਡੇ ਕੋਲ ਹੈ ਨਹੀਂ ਸਾਡੇ ਕੋਲ ਹੈ ਨਹੀਂ ਸਾਡੇ ਕੋਲ ਹੈ ਨਹੀਂ ਇੱਕ ਵੇਲਾ ਇਹੋ ਜਿਹਾ ਉਹਨਾਂ ਕੋਲੇ ਆ ਜਾਂਦਾ ਜੇ ਇਸ ਦਿਨ ਉਹਨਾਂ ਨੂੰ ਜ਼ਰੂਰਤ ਹੁੰਦੀ ਉਹਨਾਂ ਕੋਲ ਸੱਚੀ ਨਹੀਂ ਹੁੰਦਾ ਤਾਨੂੰ ਪਤਾ ਦੇਣ ਦੇ ਵਿੱਚ ਪਰਮੇਸ਼ਵਰ ਸਭ ਤੋਂ ਮਹਾਨ ਬਰਕਤ ਦਾ ਇੱਕ ਫਾਰਮੂਲਾ ਆ ਸਾਨੂੰ ਲੱਗਦਾ ਕਿ ਅਸੀਂ ਦੇਣ ਦੇ ਵਿੱਚ ਬਹੁਤ ਵੱਡੇ ਆ ਫਰਜ ਰੱਖ ਲਓ ਕਿ ਇੱਕ ਬੰਦਾ ਆ ਉਹ ਕਿਸੇ ਨੂੰ ਦੇ ਰਿਹਾ ਆ ਚਾਹੇ ਆਪਾਂ ਚਰਚ ਦੇ ਵਿੱਚ ਹੀ ਆਪਾਂ ਪਰਮੇਸ਼ਵਰ ਦੇ ਲਈ ਆਫਰਿੰਗ ਆਪਾਂ ਨੂੰ ਲੱਗਦਾ ਸੀ ਪਰਮੇਸ਼ਵਰ ਨੂੰ ਦੇ ਰਹੇ ਆ ਆਪਾਂ ਚਰਚ ਦੇ ਕੰਮਾਂ ਦੇ ਲਈ ਦਿੰਨੇ ਆ ਪਰਮੇਸ਼ਵਰ ਦੇ ਹੁਕਮ ਦੇ ਅਨੁਸਾਰ ਦਿੰਨੇ ਆ ਤਾਂ ਅਸੀਂ ਦਿੰਨੇ ਤਾਂ ਸਾਨੂੰ ਲੱਗਦਾ ਸੀ ਬਹੁਤ ਵੱਡਾ ਕੰਮ ਕੀਤਾ ਮੈਂ ਦਿੱਤਾ ਤੁਹਾਨੂੰ ਪਤਾ ਦੇਣ ਦੇ ਵਿੱਚ ਕੋਈ ਮਨੁੱਖ ਪਰਮੇਸ਼ਵਰ ਨੂੰ ਹਰਾ ਨਹੀਂ ਸਕਦਾ ਚਾਹੇ ਉਹ ਕਿੰਨਾ ਹੀ ਧਨੀ ਮਨੁੱਖ ਕਿਉਂ ਨਾ ਹੋਵੇ ਦੇਣ ਦੇ ਵਿੱਚ ਸਭ ਤੋਂ ਮਹਾਨ ਪਰਮੇਸ਼ਵਰ ਆ ਪਰਮੇਸ਼ਰ ਕਦੀ ਕਿਸੇ ਦਾ ਉਧਾਰ ਨਹੀਂ ਰੱਖਦੇ ਕਦੀ ਵੀ ਨਹੀਂ ਪਰ ਤੁਹਾਨੂੰ ਪਤਾ ਇੱਕ ਹੀ ਤਰੀਕਾ ਆ ਪਰਮੇਸ਼ਰ ਨੂੰ ਉਧਾਰ ਦੇਣ ਦਾ ਕਿ ਅਸੀਂ ਪਰਮੇਸ਼ਰ ਨੂੰ ਦਈਏ ਔਰ ਪਰਮੇਸ਼ਰ ਦੇ ਸਿਰ ਸਾਡਾ ਉਧਾਰ ਹੋ ਜਾਏ ਉਹ ਤਰੀਕਾ ਪਤਾ ਕੀ ਆ ਗਰੀਬ ਦੀ ਮਦਦ ਕਰਨਾ ਵਚਨ ਦੇ ਵਿੱਚ ਲਿਖਿਆ ਜਿਹੜਾ ਕੰਗਾਲ ਨੂੰ ਦਿੰਦਾ ਆ ਉਹ ਮੈਨੂੰ ਉਧਾਰ ਦਿੰਦਾ ਆ ਬਾਕੀ ਸਾਰੇ ਤਰੀਕਿਆਂ ਦੇ ਵਿੱਚ ਅਸੀਂ ਦੇਣ ਦੇ ਬਾਅਦ ਦੇ ਵਿੱਚ ਵੀ ਪਰਮੇਸ਼ਵਰ ਦੇ ਸਿਰ ਤੇ ਕੋਈ ਕਰਜ਼ ਨਹੀਂ ਦਿੰਦੇ ਪਰ ਵਚਨ ਸਾਨੂੰ ਦੱਸਦਾ ਪਰਮੇਸ਼ਵਰ ਨੇ ਕਿਹਾ ਜਿਹੜਾ ਕੰਗਾਲ ਨੂੰ ਦਿੰਦਾ ਆ ਭਾਵੇਂ ਜਦੋਂ ਕੋਈ ਗਰੀਬ ਦੀ ਮਦਦ ਕਰਦਾ ਕਹਿੰਦਾ ਉਹ ਮੈਨੂੰ ਉਧਾਰ ਦਿੰਦਾ ਆ ਸੋ ਜੇ ਅਸੀਂ ਪਰਮੇਸ਼ਵਰ ਦੀ ਨਜ਼ਰ ਚ ਵੱਡੇ ਬਣਨਾ ਹੈ ਤਾਂ ਹੀ ਇੱਥੇ ਲਿਖਿਆ ਧੰਨ ਹੈ ਉਹ ਧੰਨ ਕਿੰਨੂੰ ਕਿਹਾ ਜਾਂਦਾ ਜਿਹੜਾ ਇੱਜ਼ਤ ਦੇ ਯੋਗ ਗਿਣਿਆ ਜਾਏ ਕਹਿੰਦਾ ਧੰਨ ਹੈ ਉਹ ਜਿਹੜਾ ਗਰੀਬ ਦੀ ਸੋਧ ਲੈਂਦਾ ਹੈ ਯਹੋਵਾ ਉਹਨੂੰ ਬੁਰੀਾਈ ਦੇ ਵੇਲੇ ਛੁਡਾਵੇਗਾ ਜੇ ਇਸ ਵੇਲੇ ਤੁਸੀਂ ਬੁਰੀਾਈ ਦੇ ਵਿੱਚ ਫਸੇ ਹੋਵੋਗੇ ਜੇ ਇਸ ਵੇਲੇ ਤੁਹਾਨੂੰ ਮਦਦ ਦੀ ਜ਼ਰੂਰਤ ਹੋਏਗੀ ਚਾਹੇ ਦੁੱਖ ਦਾ ਵੇਲਾ ਹੋਏ ਬਿਮਾਰੀ ਦਾ ਵੇਲਾ ਹੋਏ ਕਸ਼ਟ ਦਾ ਵੇਲਾ ਹੋਏ ਸਮੱਸਿਆ ਹੋਏ ਕਿਸੇ ਵੀ ਤਰ੍ਹਾਂ ਦੀ ਬੁਰੀਾਈ ਕਿਉਂ ਨਾ ਹੋਏ ਵਚਨ ਵਿੱਚ ਲਿਖਿਆ ਮੈਂ ਉਹਨਾਂ ਨੂੰ छुड़ाਵਾਂਗਾ ਦੇਖੋ ਇੱਕ ਗੱਲ ਹਮੇਸ਼ਾ ਯਾਦ ਰੱਖੋ ਪਰਮੇਸ਼ਵਰ ਨੇ ਤੁਹਾਨੂੰ ਚੁਣਿਆ ਆ ਇਸ ਲਈ ਕਿਉਂਕਿ ਪਰਮੇਸ਼ਵਰ ਤੁਹਾਨੂੰ ਦੁਨੀਆ ਨਾਲੋਂ ਵੱਖਰਾ ਦੇਖਣਾ ਚਾਹੁੰਦੇ ਆ ਤੁਹਾਨੂੰ ਦੁਰੀਆਂ ਵਰਗੇ ਬਣੇ ਹੋਏ ਨਹੀਂ ਦੇਖਣਾ ਚਾਹੁੰਦੇ ਵੱਖਰੇ ਕੀਤਾ ਇਸੇ ਲਈ ਵੱਖਰੇ ਕੀਤਾ ਕਿ ਅਸੀਂ ਵੱਖਰੇ ਨਜ਼ਰ ਆਈਏ ਸਾਡੇ ਕੰਮ ਵੱਖਰੇ ਹੋਣ ਸਾਡਾ ਸੁਭਾਅ ਵੱਖਰਾ ਹੋਏ ਸਾਡਾ ਬੋਲਚਾਲ ਵੱਖਰਾ ਹੋਏ ਸਾਡਾ ਬੈਠਣਾ ਉੱਠਣਾ ਵੱਖਰਾ ਹੋਏ ਕੰਪਲੀਟਲੀ ਅਸੀਂ ਉਹਨਾਂ ਨਾਲੋਂ ਯੂਨਿਕ ਨਜ਼ਰ ਆਉਣੇ ਚਾਹੀਦੇ ਆ ਵੱਖਰੇ ਨਜ਼ਰ ਆਉਣੇ ਚਾਹੀਦੇ ਆ ਇਹ ਮਨਸ਼ਾ ਆ ਪਰਮੇਸ਼ਵਰ ਦੀ ਅਰੇ ਸੇ ਕਿੱਦਾਂ ਵੱਖਰੇ ਨਜ਼ਰ ਆ ਸਕਦੇ ਆ ਸਾਨੂੰ ਆਪਣਾ ਸੁਭਾਅ ਬਦਲ ਨਾ ਪਵੇਗਾ ਅਗਰ ਦੁਨੀਆ ਦੇ ਲੋਕਾਂ ਨੂੰ ਆਪਣੇ ਪ੍ਰਤੀ ਬੁਰੀਾਈ ਸੁਣ ਕੇ ਗੁੱਸਾ ਆਉਂਦਾ ਆ ਤਾਂ ਫੇ ਸਾਨੂੰ ਇਹ ਆਦਤ ਬਦਲਨੀ ਪਊਗੀ ਸਾਨੂੰ ਸਾਡੀ ਬੁਰੀਾਈ ਸੁਣ ਕੇ ਗੁੱਸਾ ਨਾ ਆਵੇ ਫਿਰ ਅਸੀਂ ਵੱਖਰੇ ਆ ਪਰ ਜੇ ਸਾਨੂੰ ਸਾਡੀ ਬੁਰੀਾਈ ਸੁਣ ਕੇ ਗੁੱਸਾ ਆ ਰਿਹਾ ਆ ਫਿਰ ਆਪਾਂ ਦੁਨੀਆ ਵਰ ਗਈਆਂ ਜੇ ਦੁਨੀਆ ਦੇ ਲੋਕ ਕਿਸੇ ਦਾ ਹੱਕ ਖੋ ਕੇ ਖਾਂਦੇ ਆ ਤੇ ਅਸੀਂ ਵੀ ਕਿਸੇ ਦਾ ਹੱਕ ਖੋ ਕੇ ਖਾ ਰਹੇ ਆ ਫਿਰ ਆਪਾਂ ਦੁਨੀਆ ਵਰ ਗਈਆਂ ਹਾਲੇ ਵੱਖਰੇ ਨਹੀਂ ਹੋਏ ਪਰ ਜੇ ਅਸੀਂ ਕਿਸੇ ਨੂੰ ਦੇ ਰਹੇ ਆ ਔਰ ਕਿਸੇ ਦਾ ਹੱਕ ਖੋ ਕੇ ਨਹੀਂ ਖਾਂਦੇ ਫਿਰ ਅਸੀਂ ਵੱਖਰੇ ਆ ਸਾਨੂੰ ਆਪਣਾ ਸੁਭਾਅ ਬਦਲਣਾ ਹੈ ਜੇ ਸਾਨੂੰ ਕੋਈ ਗਾਲ ਕੱਢਦਾ ਅਸੀਂ ਵੀ ਗਾਲ ਕੱਢਦੇ ਆ ਤੇ ਜਿਨ੍ਹਾਂ ਨੂੰ ਪ੍ਰਭੂ ਨੇ ਨਹੀਂ ਵੱਖਰੇਆ ਕੀਤਾ ਅਜੇ ਉਹ ਵੀ ਗਾਲਾਂ ਹੀ ਕੱਢਦੇ ਆ ਫੇ ਹੱਲੇ ਆਪਣੇ ਚ ਕੋਈ ਫਰਕ ਨਹੀਂ ਪਿਆ ਪਰ ਜੇ ਕੋਈ ਸਾਨੂੰ ਗਾਲ ਕੱਢੇ ਤੇ ਅਸੀਂ ਉਹਨੂੰ ਕਹੀਏ ਰੱਬ ਤੇਰਾ ਭਲਾ ਕਰੇ ਫੇ ਅਸੀਂ ਵੱਖਰੇ ਹੋ ਗਏ ਆ ਤੁਸੀਂ ਸਮਝ ਰਹੇ ਆ ਤੁਸੀਂ ਸਮਝ ਰਹੇ ਆ ਉਹ ਤੁਸੀਂ ਜਾਗਦੇ ਆ ਹallelujah ਤਾਂ ਅਸੀਂ ਵੱਖਰੇ ਨਜ਼ਰ ਆਉਣਾ ਆ ਕੰਪਲੀਟਲੀ ਡਿਫਰੈਂਟ ਪੂਰੇ ਤਰੀਕੇ ਦੇ ਨਾਲ ਵੱਖਰੇ ਦੁਨੀਆ ਫੈਸ਼ਨ ਦੇ ਵਿੱਚ ਰੋਲ ਕੇ ਉਹਨੇ ਆਪਣਾ ਸਤਿਆਨਾਸ਼ ਕਰ ਲਿਆ ਪਤਾ ਨਹੀਂ ਲੱਗਦਾ ਇਹ ਬੰਦਾ ਆ ਕਿ ਬੁੜੀ ਆ ਮੁੰਡਾ ਆ ਕਿ ਕੁੜੀ ਆ ਪਤਾ ਨਹੀਂ ਲੱਗਦਾ ਪਰ ਸਾਡਾ ਪਤਾ ਲੱਗਣਾ ਚਾਹੀਦਾ ਬੰਦੇ ਬੰਦਿਆਂ ਵਾਲੇ ਕੱਪੜੇ ਪਾਉਣ ਜਨਾਨੀਆਂ ਜਨਾਨੀਆਂ ਵਾਲੇ ਕੱਪੜੇ ਪਾਉਣ ਬੰਦੇ ਵੀ ਅਦਬ ਸਲੀਕੇ ਦੇ ਨਾਲ ਰਹਿਣ ਤੇ ਭੈਣਾਂ ਵੀ ਅਦਬ ਸਲੀਕੇ ਦੇ ਨਾਲ ਰਹਿਣ ਹੁਣ ਅਸੀਂ ਉਹ ਕੰਮ ਨਹੀਂ ਕਰਨੇ ਜਿਨ੍ਹਾਂ ਕੰਮਾਂ ਦੇ ਵਿੱਚ ਪੈ ਕੇ ਦੁਨੀਆ ਨਾਸ਼ ਹੋ ਰਹੀ ਆ ਇਹ ਸ਼ਿਫਾ ਪਾਉਣ ਦੇ ਤਰੀਕੇ ਆ ਇਹ ਛੁਟਕਾਰਾ ਪਾਉਣ ਦੇ ਹੀ ਤਰੀਕੇ ਆ ਪਰਮੇਸ਼ਵਰ ਚਾਹੁੰਦੇ ਆ ਕਿ ਅਸੀਂ ਹੁਣ ਵੱਖਰੇ ਹੋ ਜਾਈਏ ਇਸੇ ਲਈ ਉਹਨੇ ਸਾਨੂੰ ਭੀੜਾਂ ਦੇ ਵਿੱਚੋਂ ਕੱਢ ਕੇ ਵੱਖਰੇ ਕਰ ਲਿਆ ਆ ਇਸ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰੋ ਕਿ ਕਿਉਂ ਅਰਬਾਂ ਖਰਬਾਂ ਦੀ ਗਿਣਤੀ ਦੇ ਵਿੱਚੋਂ ਪਰਮੇਸ਼ਵਰ ਨੇ ਸਾਨੂੰ ਬਾਹਰ ਕੱਢ ਲਿਆ ਰੀਜ਼ਨ ਕੀ ਰਿਹਾ ਹੋਊਗਾ ਕੀ ਕਾਰਨ ਸੀਗਾ ਉਸ ਕਾਰਨ ਨੂੰ ਸਮਝੋ ਔਰ ਉਸ ਰੀਜ਼ਨ ਦੇ ਉੱਤੇ ਵਰਕਆਊਟ ਕਰੋ ਉਦੇ ਲਈ ਕੰਮ ਕਰੋ ਅਰ ਫਿਰ ਜਦੋਂ ਤੁਸੀਂ ਵੱਖਰੇ ਨਜ਼ਰ ਆਉਣ ਲੱਗੇ ਤੁਹਾਨੂੰ ਮਹਿਸੂਸ ਹੋਏ ਕਿ ਹੁਣ ਮੈਂ ਵੱਖਰਾ ਆ ਹੁਣ ਮੈਨੂੰ ਕੋਈ ਜੋ ਮਰਜ਼ੀ ਕਰੀ ਜਾਵੇ ਮੈਨੂੰ ਕੋਈ ਗੁੱਸਾ ਨਹੀਂ ਆਉਂਦਾ ਮੈਂ ਸੱਦਿਆ ਸੀ ਉਹ ਨਹੀਂ ਆਇਆ ਕੋਈ ਗੱਲ ਨਹੀਂ ਕੋਈ ਫਰਕ ਨਹੀਂ ਪਿਆ ਫਿਰ ਤੁਹਾਨੂੰ ਆਪਣੇ ਆਪ ਨੂੰ ਬਹੁਤ ਜ਼ਿਆਦਾ ਸ਼ਾਂਤੀ ਮਹਿਸੂਸ ਹੋਣ ਲੱਗ ਜਣੀ ਅਜੇ ਕੀ ਹੁੰਦਾ ਲੈ ਅਸੀਂ ਤਾਂ ਉਹਨੂੰ ਸੱਦਿਆ ਸੀਗਾ ਅਸੀਂ ਤਾਂ ਗਏ ਸੀ ਉਹ ਨਹੀਂ ਆਇਆ ਦੁੱਖ ਲੱਗਿਆ ਨਾ ਤਾਂ ਇਹਦਾ ਮਤਲਬ ਹੱਲੇ ਅਸੀਂ ਪੁਰਾਣੀ ਇਨਸਾਨੀਅਤ ਵਿੱਚੋਂ ਬਾਹਰ ਨਹੀਂ ਆਏ ਮੈਂ ਤਾਂ ਉਹਦੇ ਮੁੰਡੇ ਹੋਏ ਤੇ 500 ਰੁਪਿਆ ਦੇ ਕੇ ਆਈ ਸੀ ਅਗਲਾ 100 ਨਾਲ ਹੀ ਸਾਰ ਗਿਆ ਕੀ ਪਤਾ ਕਿੱਡੀ ਕਿ ਬਿਪਤਾ ਚ ਹੋਊਗਾ 100 ਵੀ ਖਰਿਆ ਵਿਚਾਰਾ ਗਵੰਡੀ ਤੋਂ ਮੰਗ ਕੇ ਲਿਆਇਆ ਹੋਵੇ ਪਰ ਗੁੱਸਾ ਆ ਗਿਆ ਕਿ ਮੈਂ 500 ਦਿੱਤਾ ਸੀ ਮੈਨੂੰ 100 ਨਾਲ ਹੀ ਸਾਰ ਦਿੱਤਾ ਮੈਂ ਤਾਂ ਇਹਨੂੰ ਏਨੇ ਵਾਲੇ ਕੱਪੜੇ ਦਿੱਤੇ ਸੀਗੇ ਐ ਮੈਨੂੰ ਰੇਖੂਏ ਦੇ ਕੇ ਚਲੇ ਗਿਆ ਮੈਂ ਹੁਣ ਸਾੰਭ ਕੇ ਰੱਖ ਲੈਣੇ ਜਦੋਂ ਇਹਦੇ ਪੋਤਾ ਹੋਇਆ ਇਹ ਜੋ ਸੂਟ ਮੋੜ ਕੇ ਆਣੇ ਇਹਨੂੰ ਤਾਂ ਫੇ ਕਿੰਦੇ ਪ੍ਰਭੂ ਮੇਰੀਆਂ ਦੁਆਵਾਂ ਨਹੀਂ ਸੁਣਦਾ ਇਹ ਸਾਨੂੰ ਕਾਲੇ ਰੰਗ ਦਾ ਦੇ ਗਿਆ ਇਦਾਂ ਨਹੀਂ ਹੋਣਾ ਚਾਹੀਦਾ ਸੀ ਇਹ ਸਾਨੂੰ ਲਾਲ ਰੰਗ ਦੇ ਦੇ ਗਿਆ ਇਦਾਂ ਨਹੀਂ ਹੋਣਾ ਚਾਹੀਦਾ ਸੀ ਇਹ ਸਾਨੂੰ ਚਾਰ ਲੱਡੂ ਦੇ ਕੇ ਗਿਆ ਅਸੀਂ ਪੂਰਾ ਡੱਬਾ ਭੇਜਿਆ ਸੀਗਾ ਇਹ ਇੱਕ ਘੰਟਾ ਸਾਡੇ ਨਾਲ ਖਲੋਕੇ ਨਹੀਂ ਰਾਜ਼ੀ ਅਸੀਂ ਇਹਦਾ ਬੂੜਾ ਵਕਤ ਪੂਰਾ ਪੂਰਾ ਨੰਗਾਉਂਦੇ ਰਹੇ ਆ ਇਹ ਸਾਡੇ ਨਾਲ ਹਸਪਤਾਲ ਨੂੰ ਨਹੀਂ ਗਿਆ ਇਹ ਸਾਡੇ ਨਾਲ ਕਚਹਿਰੀ ਨੂੰ ਨਹੀਂ ਗਿਆ ਇਹ ਸਾਡੇ ਨਾਲ ਸਕੂਲ ਨੂੰ ਨਹੀਂ ਗਿਆ ਇਹਨੇ ਸਾਡੀ ਫਰਮਾਇਸ਼ ਨਹੀਂ ਪੁਵਾਈ ਤਾਂ ਇਹਨਾਂ ਗੱਲਾਂ ਦਾ ਕਰਕੇ ਤੁਸੀਂ ਬੋਲਚਾਲ ਬੰਦ ਕਰ ਦਿੱਤੇ ਬੜੀ ਵਧੀਆ ਪਹਿਚਾਣ ਆ ਤੁਹਾਡੀ ਪ੍ਰਭੂ ਵਾਲੀ ਕੀ ਇਹ ਪ੍ਰਭੂ ਦਾ ਸੁਭਾਅ ਆ ਕੀ ਇਹ ਪ੍ਰਭੂ ਦਾ ਸੁਭਾਅ ਹੈ ਸਾਨੂੰ ਫਰਕ ਨਹੀਂ ਪੈਣਾ ਚਾਹੀਦਾ ਹਰ ਕਿਸੇ ਨੂੰ ਆਪਣਾ ਜੀਵਨ ਜੀਣ ਦੀ ਆਜ਼ਾਦੀ ਹੈ ਕਿ ਨਹੀਂ ਤੁਸੀਂ ਆਪਣੇ ਤਰੀਕੇ ਨਾਲ ਜੀਵਨ ਜਿਓ ਜਿੱਦਾਂ ਤੁਹਾਨੂੰ ਜੀਣ ਦੇ ਲਈ ਪਰਮੇਸ਼ਵਰ ਨੇ ਕਿਹਾ ਆ ਤੁਹਾਡਾ ਲੇਖਾ ਉਹਨਾਂ ਨੇ ਨਹੀਂ ਦੇਣਾ ਇਸ ਲਈ ਜੋ ਉਹਨਾਂ ਨੂੰ ਸਮਝ ਆ ਰਿਹਾ ਜੋ ਉਹਨਾਂ ਦੇ ਹਾਲਾਤ ਆ ਜੋ ਉਹਨਾਂ ਦੀ ਐਜੂਕੇਸ਼ਨ ਆ ਉਹਦੇ ਅਕੋਰਡਿੰਗਲੀ ਉਹ ਕਰ ਰਹੇ ਆ ਉਸ ਅਨੁਸਾਰ ਉਹ ਕਰ ਰਹੇ ਆ ਤੱਲੋ ਕਿ ਤੁਹਾਡੇ ਲਈ ਕੀ ਚੰਗਾ ਹੈ ਤੁਸੀਂ ਉਹਨਾਂ ਦਾ ਲੇਖਾ ਨਹੀਂ ਦੇ ਸਕਦੇ ਉਹ ਤੁਹਾਡਾ ਲੇਖਾ ਨਹੀਂ ਦੇ ਸਕਦੇ ਇਸ ਲਈ ਇੱਕ ਦੂਜੇ ਦੇ ਕੰਮਾਂ ਦੇ ਵਿੱਚ ਇੰਟਰਫੇਅਰ ਕਰਨਾ ਬੰਦ ਕਰੋ ਇਹ ਵੀ ਸ਼ਿਫਾ ਲੈਣ ਦਾ ਤਰੀਕਾ ਹੈ ਕਿਉਂਕਿ ਜਦੋਂ ਤੁਸੀਂ ਕਿਸੇ ਤੋਂ ਐਕਸਪੈਕਟ ਕਰਦੇ ਆ ਤੁਸੀਂ ਬਹੁਤ ਜ਼ਿਆਦਾ ਆਸ ਰੱਖਦੇ ਕਿਸੇ ਤੋਂ ਕੋਈ ਮੇਰੇ ਲਈ ਕਰੇ ਉਹ ਨਹੀਂ ਕਰ ਪਾਉਂਦਾ ਤੁਸੀਂ ਮਾਨਸਿਕ ਤੌਰ ਤੇ ਪਰੇਸ਼ਾਨ ਹੋਗੇ ਹੁਣ ਤੁਸੀਂ ਸੋਚੀ ਜਾ ਰਹੇ ਆ ਉਹਨੇ ਕੀਤਾ ਨਹੀਂ ਉਹਨੂੰ ਕਰਨਾ ਚਾਹੀਦਾ ਸੀ ਉਹਨੇ ਮੇਰੇ ਲਈ ਖਿਆਲ ਨਹੀਂ ਕੀਤਾ ਉਹਨੇ ਐਦਾ ਨਹੀਂ ਕੀਤਾ ਸੋਚ ਸੋਚ ਕੇ ਸਾਰਾ ਅਸਰ ਕਿਹਦੇ ਤੇ ਹੋ ਰਿਹਾ ਆ ਤੁਹਾਡੇ ਦਿਲ ਤੇ ਹੋ ਰਿਹਾ ਫਿਰ ਕਹਿੰਦੇ ਜੀ ਇਹਨੂੰ ਹਾਰਟ ਅਟੈਕ ਆ ਗਿਆ ਹੋਰ ਕਿਹੜਾ ਅਟੈਕ ਹੋਣਾ ਸੀ ਫੇਰ ਥੋੜੇ ਦਿਨਾਂ ਬਾਅਦ ਲਿਵਰ ਕੰਮ ਕਰਨਾ ਬੰਦ ਕਰ ਦਿੰਦਾ ਤੁਹਾਨੂੰ ਪਤਾ ਜ ਜਦੋਂ ਤੁਸੀਂ ਬਹੁਤ ਚਿੰਤਾ ਕਰਦੇ ਆ ਤੁਸੀਂ ਲੋੜ ਨਾਲੋਂ ਬੜਾ ਬਾਲਾ ਸੋਚਦੇ ਆ ਜਿਆਦਾ ਸੋਚਦੇ ਆ ਤੁਹਾਡਾ ਜਿਹੜਾ ਲਿਵਰ ਆ ਤੁਹਾਡਾ ਮੇਦਾ ਕੰਮ ਕਰਨਾ ਬੰਦ ਕਰ ਦਿੰਦਾ ਏ ਉਹ ਖਾਣੇ ਨੂੰ ਪਚਾਉਣਾ ਬੰਦ ਕਰ ਦਿੰਦਾ ਏ ਉਹ ਭੁੱਖ ਲਾਉਣਾ ਬੰਦ ਕਰ ਦਿੰਦਾ ਉਹ ਡਾਈਜੈਸਟ ਕਰਨਾ ਬੰਦ ਕਰ ਦਿੰਦਾ ਏ ਤੇ ਜਦੋਂ ਇੰਨੇ ਕੰਮ ਕਰਨੇ ਲਿਵਰ ਨੇ ਬੰਦ ਕਰ ਦਿੱਤੇ ਤੁਹਾਨੂੰ ਸ਼ਿਫਾ ਮਿਲੂਗੀ ਕਿ ਬਿਮਾਰੀਆਂ ਮਿਲਣਗੀਆਂ ਬਿਮਾਰੀਆਂ ਮਿਲਣ ਗਈਆਂ ਨਾ ਤਾਂ ਬਿਮਾਰੀ ਕਿੱਥੋਂ ਆਈ ਤੁਹਾਡੀ ਸੋਚ ਲੈ ਕੇ ਆਈ ਤੇ ਆਪਣੀਆਂ ਸੋਚਾਂ ਨੂੰ ਦੁਨੀਆ ਵਰਗਾ ਨਾ ਬਣਾਓ ਆਪਣੀਆਂ ਸੋਚਾਂ ਨੂੰ ਪਰਮੇਸ਼ਵਰ ਦੇ ਅਨੁਸਾਰ ਢਾਲ ਲਵੋ ਕਿ ਕੋਈ ਗੱਲ ਨਹੀਂ ਮੈਨੂੰ ਕੋਈ ਫਰਕ ਨਹੀਂ ਪੈਂਦਾ ਜਦ ਮੇਰਾ ਪਰਮੇਸ਼ਵਰ ਮੇਰੇ ਨਾਲ ਆ ਮੇਰੀ ਸਿਹਤ ਤੇ ਕੋਈ ਅਸਰ ਨਹੀਂ ਪੈਂਦਾ ਕਿ ਕੋਈ ਮਨੁੱਖ ਕੀ ਕਰਦਾ ਤਾਂ ਤੁਹਾਡਾ ਦਿਲ ਵੀ ਤੰਦਰੁਸਤ ਤੁਹਾਡਾ ਮੇਦਾ ਵੀ ਤੰਦਰੁਸਤ ਤੁਹਾਡਾ ਤੁਹਾਨੂੰ ਖਾਣਾ ਪਚ ਵੀ ਰਿਹਾ ਹੈ ਤੁਸੀਂ ਖਾ ਵੀ ਰਹੇ ਹੋ ਤੁਸੀਂ ਹੱਸ ਵੀ ਰਹੇ ਹੋ ਤੇ ਆਪੇ ਹੀ ਤੁਸੀਂ ਚੰਗੇ ਹੋ ਰਹੇ ਹੋ ਹallelujah ਤਾਂ ਖੁਸ਼ ਖੁਸ਼ ਰਹਿਣਾ ਸਿੱਖੋ ਕਿੰਤੂ ਪ੍ਰੰਤੂ ਕਰਨਾ ਬੰਦ ਕਰੋ ਅੱਜ ਤੁਸੀਂ ਸ਼ਿਫਾ ਲੈਣ ਵਾਸਤੇ ਆਏ ਆ ਨਾ ਤਾਂ ਮੈਂ ਤੁਹਾਨੂੰ ਗੋਲੀਆਂ ਦੇ ਰਹੀ ਆ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਕੈਚ ਕਰੀ ਚੱਲੋ ਤਾਂ वचन ਦੇ ਵਿੱਚ ਲਿਖਿਆ ਆ ਤਨ ਹੈ ਉਹ ਜਿਹੜਾ ਗਰੀਬ ਦੀ ਸੋਧ ਲੈਂਦਾ ਹੈ ਯਹੋਵਾ ਉਹਨੂੰ ਬੁਰੀਾਈ ਦੇ ਵੇਲੇ छुड़ाਵੇਗਾ ਯਹੋਵਾ ਉਹਦੀ ਪਾਲਣਾ ਕਰੇਗਾ ਅਗਰ ਅਸੀਂ ਜ਼ਰੂਰਤਮੰਦ ਦੀ ਜ਼ਰੂਰਤ ਨੂੰ ਪੂਰਿਆ ਕਰਾਂਗੇ ਤਾਂ ਪਰਮੇਸ਼ਵਰ ਆਪ ਸਾਡੀ ਪਾਲਣਾ ਕਰੇਗਾ ਸਾਡੀ ਪ੍ਰਿਤਪਾਲ ਪਰਮੇਸ਼ਵਰ ਜੀ ਦੇ ਵੱਲੋਂ ਹੋਊਗੀ ਅਤੇ ਉਹ ਨੂੰ ਜਿਉਂਦਿਆਂ ਰੱਖੇਗਾ ਤੇ ਉਹ ਸਾਨੂੰ ਜਿਉਂਦਿਆਂ ਵੀ ਰੱਖੇਗਾ ਉਹ ਧਰਤੀ ਉੱਤੇ ਧੰਨ ਹੋਵੇਗਾ ਉਹ ਲੋਕ ਜਿਹੜੇ ਜ਼ਰੂਰਤਮੰਦ ਦੀ ਜ਼ਰੂਰਤ ਨੂੰ ਪੂਰਿਆ ਕਰਦੇ ਅਰ ਪਰਮੇਸ਼ਵਰ ਦੇ ਅਨੁਸਾਰ ਚੱਲਦੇ ਉਹ ਧਰਤੀ ਦੇ ਉੱਤੇ ਮੁਬਾਰਕ ਹੋਣਗੇ ਉਹਨਾਂ ਨੂੰ ਕਿਸੇ ਚੀਜ਼ ਦੀ ਥੋੜੇ ਨਹੀਂ ਹੋਊਗੀ ਇਦਾਂ ਵਚਨ ਚ ਲਿਖਿਆ ਕਹਿੰਦਾ ਉਹ ਧਰਤੀ ਉੱਤੇ ਧਨ ਹੋਵੇਗਾ ਧਰਤੀ ਉੱਤੇ ਸਵਰਗ ਦੇ ਵਿੱਚ ਤਾਂ ਹੋਊਗਾ ਪਰ ਆਪਣੇ ਜੀਵਨ ਦੇ ਦਿਨਾਂ ਦੇ ਵਿੱਚ ਜੀਵਨ ਤਾਂ ਪਾ ਧਰਤੀ ਦੇ ਉੱਤੇ ਹੀ ਜਿਉ ਰਿਹਾ ਹੈ ਨਾ ਕਹਿੰਦਾ ਧਰਤੀ ਉੱਤੇ ਧੰਨ ਹੋਵੇਗਾ ਭਾਵ ਤੁਸੀਂ ਆਪਣੇ ਜੀਵਨ ਦੇ ਦਿਨਾਂ ਦੇ ਵਿੱਚ ਵੀ ਤੁਹਾਡੀਆਂ ਸਾਰੀਆਂ ਜ਼ਰੂਰਤਾਂ ਪੂਰੀਆਂ ਹੋਣਗੀਆਂ ਤੁਸੀਂ ਮੁਬਾਰਕ ਹੋਵੋਗੇ ਅਗਰ ਤੁਸੀਂ ਜ਼ਰੂਰਤਮੰਦੀ ਜ਼ਰੂਰਤ ਨੂੰ ਪੂਰੀਆਂ ਕਰੋਗੇ ਤੂੰ ਉਹਨੂੰ ਉਹਦੇ ਵੈਰੀਆਂ ਦੀ ਇੱਛਾ ਉੱਤੇ ਨਾ ਛੱਡੇਗਾ ਅਗਰ ਅਸੀਂ ਪਰਮੇਸ਼ਵਰ ਦੇ ਇਸ ਵਚਨ ਨੂੰ ਪੂਰਾ ਕਰਦੇ ਰਹਿ ਤਾਂ ਵਚਨ 'ਚ ਲਿਖਿਆ ਪਰਮੇਸ਼ਵਰ ਸਾਨੂੰ ਸਾਡੇ ਵੈਰੀਆਂ ਦੀ ਇੱਛਾ ਉੱਤੇ ਨਾ ਛੱਡੇਗਾ ਵੈਰੀ ਦੀ ਇੱਛਾ ਕੀ ਹੁੰਦੀ ਆ ਜਦੋਂ ਕੋਈ ਕਿਸੇ ਨਾਲ ਵੈਰ ਰੱਖਦਾ ਆ ਤੇ ਉਹਦੀ ਇੱਛਾ ਕੀ ਹੁੰਦੀ ਇਹਦਾ ਸਭ ਕੁਝ ਲੁੱਟਿਆ ਜਾਏ ਇਹ ਨਾਸ਼ ਹੋ ਜਾਣ ਇਹਦੇ ਨਿਆਣੇ ਵਿਗੜ ਜਾਣ ਇਹਦੇ ਘਰ 'ਚ ਗਰੀਬੀ ਪੈ ਜਾਵੇ ਇਹਨੂੰ ਖਾਣ ਨੂੰ ਨਾ ਮਿਲੇ ਇਹਨਾਂ ਦਾ ਕੋਈ ਕੰਮ ਨਾ ਬਣੇ ਆਹੀ ਹੁੰਦੀ ਨਾ ਵੈਰੀ ਦੀ ਇੱਛਾ ਤਾਂ ਵਚਨ ਦੇ ਵਿੱਚ ਲਿਖਿਆ ਉਹ ਉਹਦੇ ਵੈਰੀਆਂ ਦੀ ਇੱਛਾ ਉੱਤੇ ਉਹਨੂੰ ਨਾ ਛੱਡੇਗਾ ਵੈਰੀ ਦੀ ਇੱਛਾ ਸਾਡੇ